ਇਸ ਵਾਰੀ ਫੇਰ ਤਿਆਰ ਹੋ? ਸਾਰਾ ਪੰਜਾਬ ਤਿਆਰ ਹੈ, ਨੰਗਲ ਕਿਤੇ ਪਿੱਛੇ ਨਾ ਰਹਿ ਜੇ। ਤੇਰਾਂ ਜ਼ੀਰੋ। ਸਾਰੀਆਂ ਰਿਪੋਰਟਾਂ ਇਹੀ ਆ ਰਹੀਆਂ ਨੇ, ਸਰਵੇ ਸੁਰਵੇ ਆ ਗਏ, ਲੋਕਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਤਾਂ ਪੰਜਾਬ ਦਾ ਪੁੱਤ, ਸਾਡਾ ਛੋਟਾ ਵੱਡਾ ਭਾਈ ਭਗਵੰਤ ਮਾਨ ਦੇ ਹੱਕ 'ਚ ਖੜਾਂਗੇ। ਇਸ ਤਾਂ ਆਪਣੇ ਕੋਲੇ ਸਰਕਾਰ ਹੈ, ਕੰਮ ਆਪਾਂ ਹੀ ਕਰਨੇ ਆ, ਇੱਧਰ ਉੱਧਰ ਵੋਟਾਂ ਪਾ ਕੇ ਖਰਾਬ ਨਾ ਕਰ ਲਿਓ। ਨਾਲੇ ਜਿਹੜਾ ਕਾਂਗਰਸ ਵਾਲਾ ਇੱਥੇ ਆਇਆ, ਸੰਗਰੂਰ ਤੋਂ ਦੋ ਵਾਰੀ ਹਰਾ ਕੇ ਭੇਜਿਆ ਇੱਥੇ, ਇੱਥੋਂ ਤੁਸੀਂ ਫਿਰ ਦੋ। ਹਾਂ, ਤੁਸੀਂ ਇੱਥੋਂ ਆਪਣਾ ਹਿੱਸਾ ਪਾਓ, ਉਹਨੂੰ ਪਤਾ ਲੱਗ ਜੇ ਮੈਂ ਜਿੱਥੇ ਜਾਵਾਂ ਉਹ ਮੂਹਰੇ ਭਗਵੰਤ ਮਾਨ ਖੜਾ ਹੁੰਦਾ। ਠੀਕ ਹੈ ਨਾ? ਮਾਲਵਿੰਦਰ ਕੰਗ, ਤੁਹਾਡਾ ਆਪਣਾ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੈ?
ਚੌਥੇ ਨੰਬਰ, ਚਾਰ ਨੰਬਰ।
ਚੌਥੇ ਨੰਬਰ ਤੇ ਹੈ। ਚੌਥੇ ਨੰਬਰ ਤੇ ਚੋਣ ਨਿਸ਼ਾਨ ਹੈ, ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਮੁੜ ਕੇ ਫਿਰ ਜਦੋਂ ਤੇਰਾਂ ਜ਼ੀਰੋ ਹੋ ਗਿਆ, ਅਨੰਦਪੁਰ ਸਾਹਿਬ ਦੇ ਰਿਜ਼ਲਟ ਆ ਗਏ ਵੀਰੋ, ਫਿਰ ਕੰਮ ਕਰਨ ਦਾ ਨਜ਼ਾਰਾ ਆਊਗਾ, ਕੰਮ ਕਰਨ ਦਾ। ਅਗਲੇ ਤਿੰਨ ਸਾਲ, ਅਗਲੇ ਤਿੰਨ ਸਾਲ ਫਿਰ ਤੁਸੀਂ ਦੇਖਿਓ ਆ ਨੰਗਲ, ਅਨੰਦਪੁਰ ਸਾਹਿਬ ਆ ਜਿਹਨਾਂ ਆਪਣੀ ਬੈਲਟ ਹੈ, ਇਹਨੂੰ ਟੂਰਿਸਟਾਂ ਦੇ ਮਾਮਲੇ 'ਚ ਵੀ ਤੇ ਵੈਸੇ ਵੀ ਐਸਾ ਨਮੂਨੇ ਦਾ ਬਣਾ ਦੇਣਾ, ਲੋਕ ਆ ਕੇ ਤੁਹਾਡੇ ਨਾਲ ਫੋਟੋ ਖਿਚਾਇਆ ਕਰਨਗੇ, ਮੇਰੇ ਤੇ ਯਕੀਨ ਰੱਖੋ। ਇਨਕਲਾਬ, ਇਨਕਲਾਬ। ਆ ਲੈ ਤੁਸੀਂ ਵੀ ਦਸ ਦਸ ਪੰਦਰਾਂ ਸਕਿੰਟ ਤੁਸੀਂ ਵੀ ਕੱਢ ਲਓ ਪੜਾਸ। ਹਾਂਜੀ, ਹੈ ਜੀ, ਕਿੱਕਲੀ। ਓ ਯਾਰ ਕਿਉਂ, ਬਸ ਰਹਿਣ ਦੋ, ਨਾਲੇ ਸਾਰੀ ਯਾਦ ਆ ਤੁਹਾਨੂੰ। ਇਧਰੋਂ ਮੈਂ ਸੁਣਾਉਣਾ ਕਿੱਕਲੀ, ਉਹਨਾਂ ਦੀ ਜਾਨ ਪਈ ਆ ਨਿਕਲੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਆਂ 'ਚ ਪਾਣੀ ਹੈ, ਉਹ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਕਹਿੰਦੀ ਹੈ ਬੀਬਾ ਜੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਹੈ।
ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲਓ ਫਿਰ ਨੰਗਲ ਵਾਲਿਓ, ਚਾਰ ਤਰੀਕ ਤੋਂ ਬਾਅਦ ਅਕਾਲੀ ਦਲ ਦੀ ਸਦਾ ਲਈ ਪੰਜਾਬ ਚੋਂ, ਸਦਾ ਲਈ ਪੰਜਾਬ ਚੋਂ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ। ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਅੱਜ ਆਸ਼ੀਰਵਾਦ ਦੇਣ ਆਏ ਆ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਆਪਣੇ ਐਮਐਲਏ ਸਾਹਿਬ ਦਾ ਵੀ ਧੰਨਵਾਦ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਇੱਕ ਇੱਕ ਕਦਮ ਚੱਲ ਕੇ ਆਏ ਹੋ ਸਾਡੇ ਸਿਰ ਮੱਥੇ। ਬਹੁਤ ਬਹੁਤ ਸਾਰੇ ਭਰਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਨੌਜਵਾਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।